ਅਤੇ ਦੂਜੇ ਕਪਤਨ ਸੇਂਤ ਦੇ ਪਰਿਵਾਰ ਭਲਾਈ ਵਿਭਾਗ ਸ਼੍ਰੀ ਕੁਮਾਰ ਰਾਹੁਲ ਜੀ ਨੂੰ ਅੰਦਰ ਕੰਮ ਹੈ। ਆਹ ਇੱਕ ਇਲਾ ਤੁਬਾ ਸ਼੍ਰੀ ਅਨੁਰਾਗ ਕੁਲੂ ਜੀ ਨੂੰ ਪਲੱਸ ਦੀ ਸੀਯੂ ਸ਼੍ਰੀਨਿਦਰ ਰੇਸ਼ੀ ਜੀ ਨੂੰ ਜਾਣਕਾਰੀ ਚਿੰਪੇਡ ਕਰਗੇ ਮਾਨਜੋ ਕੈਬਨਿਟ ਮੰਤਰੀ ਜੀ ਆਪ ਹੀ ਲਿਆ ਤੋਂ ਮੈਂ ਬੇਨਤੀ ਕਰਾਂਗਾ ਸ਼੍ਰੀ ਅਮਿਤ ਪਰਵਾਹ ਜੀ ਨੂੰ ਯਾਦ ਕਰਕੇ ਸਪੋਕਸਪਰਸ ਹੁਣ ਮੈਂ ਬੇਨਤੀ ਕਰਾਂਗਾ ਮਾਨਜੋ ਕੈਬਨਿਟ ਮੰਤਰੀ ਸੋ ਕੋ ਬਿਲਬੀ ਸਿੰਘ ਜੀ ਨੂੰ ਇਹ ਉਹ ਐਂਬੂਲੈਂਸ ਆਉਂ ਚੰਡੀਗੜ੍ਹ ਦਾ ਸਾਡੀ ਦਾ ਸਮਰਦਤਾ ਜੀਪੀਆਰਐਸ ਤੋਂ ਪਹਿਲੇ ਮੈਡਮ ਜੀ ਹਾਂ ਚਾਹੇ ਤਾਂ ਆਹ ਮਾਂ ਜੋ ਕੈਬਰੀਟ ਬੰਤੀ ਜੀ ਆਪ ਜੀ ਨਾਲ ਆਪਣੇ ਵਿਚਾਰ ਸਾਡੇ ਕਰਨਗੇ ਡਾਕਟਰ ਰਵੀ ਸਿੰਘ ਜੀ ਬੀਓ ਵਾਪਸ ਲਈ ਵਾਪਸ ਨੂੰ ਪੰਜਾਬ ਦੇ ਪ੍ਰਮਾਣ ਸੀ ਸੇਂਟ ਕਾਲੀ ਦੇ ਵਿੱਚ ਕਾ ਭਾਈ ਇਹ ਮੇਰਾ ਹੀ ਪੇ ਰੱਖੇਗਾ ਮਿੰਟ ਚਾਰਚ ਰਹੇਗਾ ਔਰ ਪਿੰਡਾਂ ਦੇ ਵਿੱਚ ਵੀ ਜਿਹੜਾ 20 ਮਿੰਟ ਤੋਂ ਘਟਕੇ ਸਾਡੀ ਕੋਸ਼ਿਸ਼ ਆ ਕਿ 15 ਮਿੰਟ ਤੇ ਆ ਜੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਆਣਾ ਸੀ ਬਟ ਉਹਨਾਂ ਦੀ ਮਜਬੂਰੀ ਕਰਕੇ ਅਚਾਨਕ ਜਿਹੜਾ ਸੀਗਾ ਇੱਕ ਸਰਕਮਸਟੈਂਸਸ ਕਰਕੇ ਉਹਨਾਂ ਨੂੰ ਜਿਹੜਾ ਸੀਗਾ ਉਹ ਨਹੀਂ ਆ ਸਕੇ ਤੇ ਮੈਂ ਉਹਨਾਂ ਦੇ ਬਿਹਾਫ ਦੇ ਉੱਤੇ ਸਾਰੀਆਂ ਐਂਬੂਲੈਂਸ ਜਿਹੜੀਆਂ ਹੈਗੀਆਂ ਇਹ ਅਸੀਂ ਫਲੈਗ ਆਫ ਕਰਾਂਗੇ ਇਹ ਸਾਰੀਆਂ ਐਂਬੂਲੈਂਸ ਹਾਈ ਟੈਕ ਐਂਬੂਲੈਂਸਸ ਆ ਇਹਨਾਂ ਦੇ ਵਿੱਚ ਸਾਰੀ ਬੇਸਿਕ ਲਾਈਫ ਸਪੋਰਟ ਟ੍ਰੇਨਡ ਮੈਨ ਪਾਵਰ ਔਰ ਜਿਹੜੇ ਜਨਪਲਸ ਵਾਲੇ ਸਾਡੇ ਜਿਹੜੀ 108 ਦੇ ਨੰਬਰ ਦੇ ਨਾਲ ਹੀ ਸਾਰੀਆਂ ਇੰਟੀਗ੍ਰੇਟਡ ਹੈ ਜੀਪੀਐਸ ਇਨੇਬਲਡ ਹੈ ਤਾਂ ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਐਮਰਜੈਂਸੀ ਸਹੂਲਤਾਂ ਹੋਰ ਵਧੀਆ ਮਿਲਣਗੀਆਂ ਸਮਾਨਾ ਸਮਾਨਾ ਹਾਂ ਉਹ ਮੈਂ ਕਰ ਰਹੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਮਾਣਾ ਗਏ ਸੀ ਤੁਹਾਨੂੰ ਪਤਾ ਹੋਵੇਗਾ ਕਿ ਪਿੱਛੇ ਉੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ ਸੀ ਜਿਹਦੇ ਵਿੱਚ ਇੱਕ ਟੈਂਕਰ ਦੇ ਵਿੱਚ ਕੈਂਟਰ ਜਿਹੜਾ ਹੁੰਦਾ ਰੇਤੇ ਵਾਲਾ ਔਰ ਇੱਕ ਸਕੂਲ ਦੀ ਜਿਹੜੀ ਵੈਨ ਸੀ ਉਹਦੇ ਚ ਐਕਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਸੱਤ ਬੱਚੇ ਜਿਹੜੇ ਸੀਗੇ ਉਹ ਉਹਨਾਂ ਦੀ ਜਾਨ ਗਈ ਉਹਦੇ ਵਿੱਚ ਬਹੁਤ ਦੁਖਦਾਈ ਘਟਨਾ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਪੇਰੈਂਟਸ ਨੂੰ ਮਿਲ ਕੇ ਆਏ ਸੀ ਔਰ ਉਹਨਾਂ ਨੇ ਜਿਹੜੀਆਂ ਸੱਤ ਐਮਬੂਲੈਂਸਸ ਆ ਉਹ ਉਹਨਾਂ ਸੱਤ ਬੱਚਿਆਂ ਨੂੰ ਡੈਡੀਕੇਟ ਕੀਤੀਆਂ ਜਾਣਗੀਆਂ ਔਰ ਸ ਜਿਹੜੇ ਹੈਗੇ ਆ ਸਮਾਣੇ ਦੇ ਏਰੀਆ ਦੇ ਵਿੱਚ ਉਹਨਾਂ ਨੂੰ ਡਿਪਲਾਈ ਕੀਤਾ ਜਾਏਗਾ 11 ਐਂਬੂਲੈਂਸ ਪਟਿਆਲੇ ਦੇ ਵਿੱਚ ਚਾਰ ਲੁਧਿਆਣੇ ਦੇ ਵਿੱਚ ਤਿੰਨ ਫਤਿਹਗੜ੍ਹ ਸਾਹਿਬ ਬਾਕੀ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਕਿਤੇ ਇੱਕ ਆ ਕਿਤੇ ਦੋ ਆ ਡਿਪੈਂਡਿੰਗ ਔਨ ਜਿੱਥੇ ਉਹਨਾਂ ਦੀ ਜਿਹੜੀ ਹੈਗੀ ਆ ਡਿਸਟੈਂਸ ਜੋ ਆਲਰੇਡੀ ਅਵੇਲੇਬਿਲਟੀ ਆ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਜਿਹੜੀ 371 ਐਮਬੂਲੈਂਸਸ ਉਹ ਦਿਨ ਰਾਤ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਹੈਗੀਆਂ ਸਿਹਤ ਸਹੂਲਤਾਂ ਦੇਣ ਗਿਆ ਐਮਰਜੈਂਸੀ ਸੁਭਾਵਾਂ ਦੇਣ ਗਿਆ ਸੋ ਮੈਂ ਇੱਕ ਵਾਰੀ ਸਾਰੇ মিডিਆ ਦਾ ਆਪਣੇ ਸਾਰੇ ਸਹਿਯੋਗੀਆਂ ਦਾ ਕਿਉਂਕਿ ਸੀਐਮ ਹਰਿਆਣਾ ਨੇ ਇੱਥੋਂ ਟੇਕ ਆਫ ਕਰਨਾ ਇਸ ਕਰਕੇ ਥੋੜਾ ਜਿਹਾ ਟਾਈਮ ਦਾ ਕਨਸਟ੍ਰੇਂਟ ਹੈ ਤੇ ਮੈਂ ਇੱਕ ਵਾਰੀ ਫਿਰ ਤੁਹਾਡਾ মিডিਆ ਦਾ ਉੱਚੇ ਤੌਰ ਤੇ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੀਟ ਸਟ੍ਰੋਕ ਜਿਹੜਾ ਹੈਗਾ ਆਪਣਾ ਧਿਆਨ ਰੱਖੋ ਜਿਵੇਂ ਇੱਥੇ ਪੀਣ ਦੇ ਪਾਣੀ ਦਾ ਬੰਦੋਬਸਤ ਕੀਤਾ ਗਿਆ ਪਾਣੀ ਪੀਓ ਹਲਕੇ ਰੰਗ ਦੇ ਕੱਪੜੇ ਪਾਓ ਔਰ ਥੋੜੀ ਥੋੜੀ ਦੇਰ ਬਾਅਦ ਪਾਣੀ ਪੀਣ ਪੀਂਦੇ ਰਹਿਣਾ ਚਾਹੀਦਾ ਲੱਸੀ ਨਿੰਬੂ ਪਾਣੀ ਇਹ ਮੇਰੀ ਸਾਰਿਆਂ ਨੂੰ ਬੇਨਤੀ ਆ ਜੀ ਜਦੋਂ ਗਰਮੀ ਹੋਵੇ ਜਾਂ ਛਤਰੀ ਦਾ ਇਸਤੇਮਾਲ ਕਰੋ ਜਿਹੜੇ ਮਜ਼ਦੂਰ ਆ ਕੱਪੜਾ ਗਿੱਲਾ ਕਰਕੇ ਸਿਰ ਤੇ ਰੱਖ ਸਕਦੇ ਆ ਆਪਣਾ ਧਿਆਨ ਰੱਖੋ ਜੀ ਟੇਕ ਕੇਅਰ ਐਂਡ ਹੋਪਫੁਲੀ ਆਪਾਂ ਫਿਰ ਬੜੀ ਜਲਦੀ ਜਿਹੜੇ ਨਵੇਂ ਸਾਡੇ ਇਨੀਸ਼ੀਏਟਿਵ ਆ ਬਹੁਤ سارے ਨਵੇਂ ਹਸਪਤਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਚਮਕੌਰ ਸਾਹਿਬ ਦਾ ਔਰ ਸਾਡੇ 7-8 ਹਸਪਤਾਲ ਜਿਹੜੇ ਹੈਗੇ ਆ ਉਹ ਬਿਲਕੁਲ ਮੁਕੰਮਲ ਹੈ ਉਹਨਾਂ ਦੇ ਮੈਨ ਪਾਵਰ ਦੀ ਡਿਪਲੋਇਮੈਂਟ ਚੱਲ ਰਹੀ ਆ ਬਹੁਤ ਜਲਦੀ ਆਪਾਂ ਮਿਲਾਂਗੇ ਬਹੁਤ ਬਹੁਤ ਧੰਨਵਾਦ ਹੁਣ ਆਪਾਂ ਐਂਬੂਲੈਂਸਸ ਨੂੰ ਫ ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਕੈਬਨਿਟ ਮੰਤਰੀ ਜੀ ਨੂੰ ਕਿ ਇਹ ਐਂਬੂਲੈਂਸਾਂ ਨੂੰ ਛੰਡੀ ਤਖਾਨ ਦੀ ਰਸਮ ਅਦਾ ਕਰਨ ਉਹਨਾਂ ਦੇ ਨਾਲ ਮਾਨਯੋਗ ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਸ਼੍ਰੀ ਰਮਨ ਬੈਲ ਜੀ ਸ਼੍ਰੀ ਅਨਰਾਖ ਕੁੰਡੂ ਜੀ ਮਾਨਯੋਗ ਪ੍ਰਮੁਖ ਸਖਤਰ ਸੇਤਿ ਪਰਿਵਾਰ ਭਲਾਈ ਵਿਭਾਗ ਸ਼੍ਰੀ ਕੁਮਾਰ ਰਾਹੁਲ ਜੀ ਐਮ ਡੀ ਪੀ ਐਚ ਐਸ ਸੀ ਸ਼੍ਰੀ ਅਮਿਤ ਤਲਵਾਰ ਜੀ ਡਾਇਰੈਕਟਰ ਹੈਲਥ ਹਤਿੰਦਰ ਕਾ डायरेक्टर ईएसआई डॉक्टर जसप्रीत कौर, अबे डॉक्टर प्रकीत, डॉक्टर पवनप्रीत कौर, डायरेक्टर भूपेंद्र, इसको कैसे इंजॉय करें? थे मैं आप सबको दर्शन देगा कि ये एम्बुलेंस सेवा कौन सा करीब तीन लाख जाती होगा। ਸਮੇਂ ਸਿਰ ਦਿੱਤਾ ਪਹੁੰਚਿਆ ਕਿਹਨ ਜਿਸ ਨਾਲ अनेका ਲੋਕਾਂ ਦੀ ਕੀਮਤੀ ਜਾਨ ਬਚ ਸਕੀ ਹੈ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਐਂਬੂਲੈਂਸਾਂ ਵਿੱਚ 331 ਬੇਸਿਕ ਲਾਈਫ ਸਪੋਰਟ ਵਾਲੀਆਂ ਐਂਬੂਲੈਂਸਾਂ ਹਨ ਅਤੇ 25 ਐਡਵਾਂਸ ਲਾਈਫ ਸਪੋਰਟ ਸਿਸਟਮ ਵਾਲੀਆਂ ਐਮਬੂਲੈਂਸਾਂ ਮੌਜੂਦਾ ਸਮੇਂ ਸ਼ਹਿਰੀ ਖੇਤਰਾਂ ਵਿੱਚ ਐਮਬੂਲੈਂਸ 15 ਮਿੰਟ ਦੇ ਐਵਰੇਜ ਸਮੇਂ ਵਿੱਚ ਪੇਸ਼ੈਂਟ ਕੋਲ ਪਹੁੰਚ ਜਾਂਦੀ ਹੈ ਜਦਕਿ ਪਿੰਡੂ ਖੇਤਰਾਂ ਵਿੱਚ 20 ਮਿੰਟ ਦੇ ਕਰੀਬ ਪਹੁੰਚ ਜਾਂਦੀ ਹੈ ਅੱਜ ਦੀ ਇਸ ਨਵੀਆਂ ਐਮਬੂਲੈਂਸਾਂ ਨਾਲ ਇਹ ਸਮਾਂ ਘਟ ਕੇ 10 ਤੋਂ 12 ਮਿੰਟ ਅਤੇ ਵੱਧ ਤੋਂ ਵੱਧ 15 ਮਿੰਟ ਦੇ ਕਰੀਬ ਪਿੰਡੂ ਖੇਤਰਾਂ ਵਿੱਚ ਹੋਣ ਦੀ ਸੰਭਾਵਨਾ ਹੈ ਐਮਬੂਲੈਂਸ ਵਾਲਿਆਂ ਨੂੰ ਬੇਨਤੀ ਹੈ ਕਿ ਥੋੜਾ ਤੇਜ਼ੀ ਨਾਲ ਨਿਕਲਣ ਅਗਲੇ ਲੋਟ ਵਾਲਿਆਂ ਨੂੰ ਵੀ ਤੋਰ ਦਿਓ ਕਿਰਪਾ ਕਰਕੇ ਲਗਾਤਾਰ ਚਲਾਓ ਜੀ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਿਹਤ ਲਈ ਕਈ ਇਨੀਸ਼ੀਏਟਿਵ ਲਏ ਗਏ ਹਨ ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਤਾਂ ਜੋ ਸੂਬੇ ਵਿੱਚੋਂ ਨਸ਼ਿਆਂ ਦਾ ਖਾਤਮਾ ਕੀਤਾ ਜਾ ਸਕੇ

ਇਹ ਕੱਟ ਹੋ ਜਾਂਦਾ ਹੈ ਮੈਦਾਨ ਜਿੰਨਾ ਸਾਡੀ ਕਰਾਣਾ ਹੈ ਕਰੋ ਟੈਂਟ ਟੰਟ ਬਸਰਾ ਜੀ ਆਪਣਾ ਸਾਈਡਨ ਬੰਦ ਕਰਕੇ ਕਿਰਪਾ ਕਰਕੇ ਆਓ ਤੇ ਲੰਘ ਜਾਓ ਇੱਥੋਂ ਛੇਤੀ

ਤੇ ਹੁਣ ਇਹ ਵੱਧ ਕੇ 371 ਹੋ ਜਾਣ ਗਿਆ ਪਹਿਲਾਂ ਸਾਡਾ ਰਿਸਪੌਂਸ ਟਾਈਮ ਸ਼ਹਿਰ ਵਿੱਚ 15 ਮਿੰਟ ਹੈ ਪਿੰਡਾਂ ਵਿੱਚ 20 ਮਿੰਟ ਹੈ ਹੋਪਫੁਲੀ ਸ਼ਹਿਰਾਂ ਵਿੱਚ 12 ਮਿੰਟ ਹੋ ਜਾਏਗਾ ਔਰ ਪਿੰਡਾਂ ਦੇ ਵਿੱਚ 15 ਮਿੰਟ ਹੋ ਜਾਏਗਾ ਲੋਕਾਂ ਨੂੰ ਜਿਹੜਾ ਗੋਲਡਨ ਆਰ ਹੁੰਦਾ ਜਿਹੜਾ ਪਹਿਲਾ ਘੰਟਾ ਹੁੰਦਾ ਉਹਨੂੰ ਗੋਲਡਨ ਆਰ ਕਹਿੰਦੇ ਆ ਚਾਹੇ ਐਕਸੀਡੈਂਟ ਹੋ ਜਾਏ ਜਿਵੇਂ ਤੁਸੀਂ ਦੇਖਿਆ ਕੱਲ ਇੱਕ ਬੜਾ ਜਿਆਦਾ ਹਾਦਸਾ ਹੋਇਆ ਕੋਈ ਜਿਸ ਤਰ੍ਹਾਂ ਕੋਈ ਲੜਾਈ ਦੇ ਵਿੱਚ ਕੋਈ ਫਾਇਰ ਦੀ ਇਨਸੀਡੈਂਸ ਹੋ ਜਾਏ ਕੋਈ ਡਾਕਟਰੀ ਕਾਲਸ ਹੋ ਜਾਏ ਕੋਈ ਵੀ ਐਮਰਜੈਂਸੀ ਹੋਵੇ ਤੇ ਉਹਦੇ ਵਿੱਚ ਜਿਹੜਾ ਪਹਿਲਾ ਘੰਟਾ ਹੁੰਦਾ ਉਹਨੂੰ 골ਡਨ ਆਰ ਕਹਿੰਦੇ ਆ ਜੇ 15 ਮਿੰਟ ਦੇ ਵਿੱਚ ਐਂਬੂਲੈਂਸ ਉੱਥੇ ਪਹੁੰਚ ਜਾਏ ਜਾਂ 10 ਮਿੰਟ ਵਿੱਚ ਪਹੁੰਚ ਜਾਏ ਤੇ ਅੱਧੇ ਘੰਟੇ ਦੇ ਵਿੱਚ ਪੇਸ਼ੈਂਟ ਹਸਪਤਾਲ ਪਹੁੰਚਦੇ ਤਾਂ ਉਹਦੇ ਸਰਵਾਈਵਲ ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਆ ਚਾਹੇ ਰੋਡ ਐਕਸੀਡੈਂਟ ਹੋਵੇ ਜਾਂ ਕੋਈ ਵੱਡਾ ਹੋਰ ਐਕਸੀਡੈਂਟ ਹੋਵੇ ਡਾਕਟਰ ਸਾਹਿਬ ਆਬਾਦੀ ਦੇ ਹਿਸਾਬ ਨਾਲ ਸੀ ਐਂਬੂਲੈਂਸਾਂ ਗਈਆਂ ਪਰ ਜਨ ਪਲੱਸ ਜਨ ਪਲੱਸ ਜਿਹੜੀ 108 ਐਂਬੂਲੈਂਸ ਹੈ ਉਹਦੇ ਨਾਲ ਸਾਡਾ ਹੈਗਾ ਜੀ ਉਹ ਸਾਰਾ ਇਹਨੂੰ ਰਨ ਕਰਦੇ ਆ ਉਹਨਾਂ ਦਾ ਇੱਕ ਪਲੈਟਫਾਰਮ ਬਣਿਆ ਹੋਇਆ ਤੇ ਉਹਦੇ ਚੋਂ ਜਿਹੜੀਆਂ ਜਿਮ ਇਹ ਐਕਚੁਅਲੀ ਅਸੀਂ ਪਿਛਲੇ ਸਾਲ ਵੀ ਦਿੱਤੀਆਂ ਸੀ ਜੁਲਾਈ ਦੇ ਵਿੱਚ ਇਸ ਸਾਲ ਵੀ ਦਿੱਤੀਆਂ ਇੱਕ ਲਗਾਤਾਰ ਪ੍ਰੋਸੈਸ ਹੋਣੀ ਚਾਹੀਦੀ ਹੈ ਕਿ ਜਿਹੜੀਆਂ ਇਹਨਾਂ ਨੂੰ ਅਪਗ੍ਰੇਡ ਕਰਕੇ ਨਵੀਆਂ ਐਮਬੂਲੈਂਸਾਂ ਆਉਣੀਆਂ ਚਾਹੀਦੀਆਂ ਜਨਸੰਖਿਆ ਦੇ ਅਧਾਰ ਤੇ ਕਿੰਨੀ ਜਨਸੰਖਿਆ ਆਪਣੇ ਕੋ ਪੰਜਾਬ ਚ ਸਲੈਂਸਾਂ ਦੀ ਲੋੜ ਹੈ ਹੁਣ ਤੱਕ ਕਿੰਨੀਆਂ ਆਪਣੇ 371 ਆ ਗਈਆਂ ਮੈਂ ਜੋ ਲੋਡ ਤੇ ਆਪਾਂ ਜਿੰਨੀਆਂ ਮਰਜ਼ੀ ਕਰ ਸਕਦੇ ਹਾਂ ਬਟ 371 ਸਾਡੇ ਕੋਲ ਆ ਗਈਆਂ ਉਹਦਾ ਸਾਡਾ ਰਿਸਪੌਂਸ ਟਾਈਮ ਜਿਹੜਾ ਹੈਗਾ ਉਹ 15 ਤੋਂ 20 ਮਿੰਟ ਆਈ ਥਿੰਕ ਇਟਸ ਆਲਰੇਡੀ ਸੈਟੀਸਫੈਕਟਰੀ ਥਿਸ ਇਜ਼ ਬੈਸਟ ਵਨ ਆਫ ਦਾ ਬੈਸਟ ਇਨ ਦਾ ਕੰਟਰੀ ਔਰ ਮੇ ਸਾਡੀ ਕੋਸ਼ਿਸ਼ ਹੈ ਕਿ 10 ਮਿੰਟਸ ਪਹੁੰਚੇ ਦੱਸ ਸਭ ਸੁਵਿਧਾਆਂ ਕੀ ਕੀ ਹੈ ਜੇ ਅਗਰ ਐਂਬੂਲੈਂਸ ਦੀ ਗੱਲ ਕੀਤੀ ਜਾਵੇ ਅੰਦਰ ਦੇ ਵਿੱਚ ਸਾਰੀ ਜਿਹੜਾ ਹੈਗਾ ਨਾ ਜੀ ਜਿੰਨਾ ਤੁਹਾਡੇ ਮਤਲਬ ਆਕਸੀਜਨ ਹੈ ਦੇ ਵਿੱਚ ਜਿਹੜਾ ਇੱਕ ਅੰਬੋ ਬੈਗ ਹੁੰਦਾ ਜਿਹੜੀ ਲਾਈਫ ਸਪੋਰਟ ਹੈ ਜੇ ਉਹ ਬੰਦੇ ਨੂੰ ਲੋਡ ਪਾ ਕੇ ਸਾਹ ਨਹੀਂ ਆ ਰਿਹਾ ਉਹਦੇ ਨਾਲ ਸਾਹ ਦਿੱਤਾ ਜਾ ਸਕਦਾ ਸਾਰੀਆਂ ਐਮਰਜੈਂਸੀ ਮੈਡੀਸਨ ਹੈ ਟ੍ਰੇਨਡ ਮੈਨਪਾਵਰ ਹੈ ਤੇ ਇੱਕ ਅਸੀਂ ਐਡੀਸ਼ਨਲ ਫੀਚਰ ਇਹ ਕੀਤਾ ਸੀਗਾ ਕਿ ਕਈ ਵਾਰੀ ਜਦੋਂ ਪ੍ਰਿੰਟ ਤੋਂ ਐਂਬੂਲੈਂਸ ਚੱਲਦੀ ਆ ਉਹ ਹਸਪਤਾਲ ਪਹੁੰਚਦੇ ਪਹੁੰਚਦੇ ਬੱਚਾ ਹੋ ਜਾਂਦਾ ਸੀ ਡਿਲੀਵਰੀ ਕੇਸਸ ਦੇ ਵਿੱਚ ਉਹਦੀ ਅਸੀਂ ਐਕਸਟਰਾ ਕਿੱਟ ਦਿੱਤੀ ਆ ਉਹਦੇ ਵਿੱਚ ਇਹ ਕਈ ਵਾਰੀ ਸਾਡੇ ਨਾਲ ਹੋਇਆ ਵੀ ਹੈ ਇਹ ਕਿ ਬਹੁਤ ਵਾਰੀ ਉਹਦੀ ਇੰਟੈਂਸ਼ਨ ਨਹੀਂ ਹੈ ਡਿਲੀਵਰੀ ਐਮਬੂਲੈਂਸ ਦੇ ਵਿੱਚ ਨਹੀਂ ਹੋਣੀ ਚਾਹੀਦੀ ਬਟ ਜਿਵੇਂ ਤੁਸੀਂ ਦੇਖ ਰਹੇ ਹੋ ਕਿਤੇ ਮਤਲਬ ਕਿ ਸੜਕ ਤੇ ਹੋ ਰਹੀ ਆ ਜਾਂ ਦਰਖਤ ਦੇ نیچے ਹੋ ਰਹੀ ਆ ਕਈ ਸਟੇਟਸ ਦੇ ਵਿੱਚ ਸਾਡੇ ਘੱਟੋ ਘੱਟੇ ਹੋ ਗਿਆ ਵੀ ਐਮਬੂਲੈਂਸ ਵਿੱਚ ਬੰਦਾ ਜਾ ਰਿਹਾ ਹੁੰਦਾ ਤੇ ਉੱਥੇ ਜਾ ਕੇ ਬਾਕੀ ਸਾਰੀ ਕੇਅਰ ਵੀ ਹੋ ਜਾਂਦੀ ਆ ਤੇ ਸੇਫ ਡਿਲੀਵਰੀ ਵੀ ਹੋ ਜਾਂਦੀ ਆ ਤੇ ਉਹਦੇ ਤੇ ਅਸੀਂ ਇੱਕ ਸਪੈਸ਼ਲ ਕਿੱਟ ਹੁੰਦੀ ਆ ਉਹਦੀ ਲੱਗਦਾ ਸਭ ਕੁਝ ਐਮਬੂਲੈਂਸ ਰਿਪਲੇਸ ਵੀ ਕੀ ਗਈ ਹੈ ਜੋ ਪਹਿਲੇ ਚੱਲ ਰਹੀ ਥੀ ਉਹ ਵੀ ਉਹ ਸਾਰੀਆਂ ਰਿਪਲੇਸ ਹੋਣਗੀਆਂ ਇਸ ਵੇਲੇ ਸਾਰੀਆਂ ਚੱਲ ਰਹੀਆਂ ਉਹਨਾਂ ਨੂੰ ਗ੍ਰੈਜੂਅਲੀ ਅਸੀਂ ਉਹਨਾਂ ਦਾ ਪੂਰਾ ਅਨਲਿਸਿਸ ਕਰਕੇ ਉਹਨਾਂ ਨੂੰ ਫੇਸ ਆਊਟ ਕਰ ਰਹੇ ਹਾਂ ਜਿਹੜੀਆਂ ਅਨਫੀਲ ਸਥਾਨ ਤੇ ਆ ਅਦਰ ਸਟਾਫ ਸਾਰਾ ਨੰਬਰ ਪ੍ਰੂਫ ਕੀਤਾ ਜਿਹੜਾ ਤੁਸੀਂ ਰਿਸਪੌਂਸ ਕਹ ਰਹੇ ਹੋ 15 ਮਿੰਟ ਦਾ ਦੇਸ਼ ਅਸੀਂ ਕਿੰਨੇ ਵੇ ਸਮਾਂ ਸਥਾਨ ਤੇ ਆ ਹੋਰ ਕਿਹਦੇ ਸਟੇਟਾ 'ਚ ਕਿੰਨਾ ਆਇਆ ਟਾਈਮ ਅ ਵੀ ਆਰ ਦਾ ਬੈਸਟ ਅੱਛਾ ਇੱਕ ਸਰ ਕੋਰੋਨਾ ਦੇ ਮਾਮਲੇ ਤੋਂ ਮੁੜ ਤੋਂ ਦੇਸ਼ ਦੇ ਵਿੱਚ ਬਦਲੇ ਸ਼ ਮੈਂ ਨੋਵਾ ਗੱਡੀ ਹਟਾਉਣ ਦੀ ਕਿਰਪਾਲਤਾ ਕਰੋ ਜਲਦੀ ਉਹ ਵਾਈਟ ਹੋ ਰਹੀ ਬਾਈ अच्छा सर एक ਇਹ ਦੱਸੋ ਥੋੜਾ ਡਿਫਾਈਨ ਕਰ ਦਿਓ ਸਰ ਜੈਨ ਪਲੱਸ ਤੋਂ ਤੁਸੀਂ ਹਾਇਰ ਕੀਤੀ ਆ ਜਾਂ ਫਿਰ ਕੀ ਸਰਕਾਰ ਦਾ ਕੀ ਰੋਲ ਹੈਗਾ ਕਿੰਨੇ ਪੈਸੇ ਇਨਵੈਸਟ ਹੋਏ ਨੇ ਜਿਹੜੀ ਜੈਨ ਹੈ ਉਹ ਇੱਕ ਸਰਵਿਸ ਏਜੰਸੀ ਹੈ ਜਿਹੜੀ ਉਹਨੂੰ ਚਲਾਉਂਦੀ ਹੈ ਐਂਬੂਲੈਂਸ ਸਰਕਾਰ ਦੀਆਂ ਪਹਿਲਾਂ ਵੀ ਸਾਰੀਆਂ ਐਂਬੂਲੈਂਸ ਸਰਕਾਰ ਦੀਆਂ ਸੀਗਾ ਐਂਬੂਲੈਂਸ ਪ੍ਰੋਪਰਟੀ ਸਰਕਾਰ ਦੀ ਆ ਉਹ ਸਿਰਫ ਤੇ ਸਪੈਸ਼ਲ ਆਪਰੇਸ਼ਨਸ ਆ ਮੇਨਟੇਨੈਂਸ ਐਂਡ ਆਪਰੇਸ਼ਨਸ ਉਹ ਜਾਣ ਪਸਨਾ ਹੈ ਕਿੰਨਾ ਬੱਜਾ ਜਿਹੜੇ ਇੱਕ ਸਰ ਆਪਾਂ 3:30 ਵਾਲਾ ਸਮਾਗਮ ਮਨਾਣਾ ਆ ਰਹੇ ਆ ਸ੍ਰੀ ਗੁਰੂ ਤੇਗ ਬਹਾਦਰ ਜੀ ਐਸਜੀਪੀਸੀ ਦਾ ਕਹਿਣਾ ਹੈ ਕਿ ਇਹ ਕੰਮ ਜਿਹੜਾ ਹੈਗਾ ਐਸਜੀਪੀਸੀ ਦਾ ਹੈ ਸਰਕਾਰ ਇਹ ਕੰਮ ਨਹੀਂ ਇਹ ਕਰਦੀ ਅੱਛਾ ਸੀਐਮ ਸਾਹਿਬ ਦਾ ਕਨਵਾਏ ਆ ਗਿਆ ਥੋੜਾ ਜਿਹਾ ਹਰਿਆਣਾ ਦੇ ਸੀਐਮ ਨੇ ਫਲਾਈ ਫੁੱਟੇ ਕਰਨਾ ਤੇ ਆਪਾਂ ਫਿਰ ਕਰ ਲਾਂਗੇ ਇੱਕ ਇੱਕ ਜਿਹੜੇ ਤਰੀਕੇ ਨਾਲ ਆਪਾਂ 350 ਦਾ ਸਮਾਗਮ ਮਨਾ ਰਹੇ ਆ ਐਸਜੀਪੀਸੀ ਦਾ ਕਹਿਣਾ ਹੈ ਸਰਕਾਰ ਦਾ ਕੰਮ ਨਹੀਂ ਐਸਜੀਪੀਸੀ ਦਾ ਕੰਮ ਹੈ ਤੁਹਾਨੂੰ ਪਿਛਲੇ ਸਮਾਗਮ ਜਿਆਦਾ ਜੀ ਬڑے ਸੀ ਅਸੀਂ ਬੜੇ ਪੀ ਆਮ ਬੈਠੇ ਹੋਏ ਸੀ ਉੱਥੇ ਅਗਲੀ ਕੋਲ ਸੀਟ ਤੇ ਕੌਣ ਬੈਠੇਗਾ ਸਾਰਾ ਕੁਝ ਤੁਹਾਨੂੰ ਯਾਦ ਹੈ ਨਾ ਤੇ ਜਦੋਂ ਇਹ ਸਾਰਾ ਐਸ ਸੀ ਵੀਰ ਹੁਣ ਕਿਉਂ ਜ਼ਿਆਦਾ ਆਇਆ ਜੀ ਜਦੋਂ ਬਾਦਲ ਸਿੰਘ ਸਾਹਿਬ ਸੀਗੇ ਬਾਦਲ ਸਾਹਿਬ ਹੁੰਦੇ ਸੀ ਕਿ ਨਹੀਂ ਹੁੰਦੇ ਸੀ ਉਹ ਵੀ ਸੀ ਐਮ ਸੀ ਪੰਜਾਬ ਦੇ ਹਨ ਉਦੋਂ ਕਿਉਂ ਨਹੀਂ ਇਹਨਾਂ ਨੇ ਕਿਹਾ ਵੀ ਇਹ ਸਾਡਾ ਐਸ ਸੀ ਸੀਗਾ ਹੁਣ ਹੁਣ ਕੀ ਦਿੱਕਤ ਹੋ ਗਈ ਜੀ ਕਿਉਂ ਜੀ ਰਾਜਨੀਤੀ ਕਰ ਰਹਾ ਅਸੀਂ ਕਿਸੇ ਧਾਰਮਿਕ ਬੋੜੀ ਐ ਐਸ ਸੀ ਪਿੱਛੇ ਨੂੰ ਮਿੰਨੀ ਪਾਰਲੀਮੈਂਟ ਆਫ ਸਿਕਸ ਕਰਦੇ ਉਹਨਾਂ ਨੂੰ ਤਾਂ ਰਾਜਨੀਤੀ ਨਹੀਂ ਕਰਨੀ ਚਾਹੀਦੀ ਪੋਲੀਟੀਸ਼ੀਅਨ ਦਾ ਕਰਨੀ ਜੀ ਮਤਲਬ ਪੋਲੀਟੀਸ਼ੀਅਨ ਤਾਂ ਰਾਜਨੀਤੀ ਕਰਨਗੇ ਐਸੀ ਕਿਸੇ ਕੋਈ ਰਾਜਨੀਤੀ ਕਰਦਾ ਜੀ ਸਰ ਰਾਜਾ ਵੜਿੰਗ ਅਫੀਮ ਦੀ ਖੇਤੀ ਦੀ ਉਕਾਤ ਬਾਰ-ਬਾਰ ਕਰ ਰਹੇ ਨੇ ਇਹਦੇ ਤੇ ਤੁਹਾਡਾ ਕੀ ਆ ਜੀ ਯਾਰ ਰਾਜਾ ਵੜਿੰਗ ਜੀ ਮੰਤਰੀ ਰਏ ਇੱਥੇ 5 ਸਾਲ ਇਹਨਾਂ ਦੀ ਸਰਕਾਰ ਰਹੀ ਹੈ ਕੀ ਇਹਨਾਂ ਨੂੰ ਕੋਈ ਨਵੀਂ ਕੋਈ ਇਹਨਾਂ ਨੂੰ ਚਾਨਣ ਹੋਇਆ ਇਹਦੇ ਦਿਮਾਗ 'ਚ ਕੋਈ ਨਵੀਂ ਨਵੀਂ ਬੱਤੀ ਜਗ ਗਈ ਆ ਇਹਨਾਂ ਦੀ ਇਹਨਾਂ ਦੀ ਰਾਜਸਥਾਨ ਦੇ ਸਰਕਾਰ ਸੀ ਉੱਥੇ ਇਹਨਾਂ ਨੇ ਬੰਦ ਕਰ ਦਿੱਤਾ ਸਾਰੇ ਦੇਸ਼ ਵਿੱਚ ਕਾਂਗਰਸ ਦੀ ਸਰਕਾਰ ਸੀ ਸਾਰੇ ਰਾਜਾਂ ਵਿੱਚ ਸਰਕਾਰ ਸੀ ਤੇ ਪਹਿਲਾਂ ਇਹਨਾਂ ਨੇ ਗੈਂਗਸਟਰ ਕਿਉਂ ਬਣਾਏ ਜੀ ਪਹਿਲਾ ਚਿੱਟੇ ਤੇ ਕੋ ਲਾਇਆ ਬੱਚਿਆਂ ਨੂੰ ਜੀ ਇਹਨਾਂ ਨੇ ਇਹਨਾਂ ਦੀ 5 ਸਾਲ ਸਰਕਾਰ ਸੀਗਾ ਆ ਕਰ ਦੇਣੀ ਸੀ ਜੀ ਐਨਐਸਓਖਾ ਇਲਾਜ ਸੀਗਾ ਇਹਨਾਂ ਨੂੰ ਕਹੋ ਜੀ ਇੱਕ ਤਾਂ ਇਤਿਹਾਸ ਪੜੋ ਇੱਕ ਜਿਹੜੀਆਂ ਓਪੀਓ ਮਾਰ ਜ਼ੋਈਆਂ ਉਹਦੇ ਬਾਰੇ ਪੜੋ ਤੁਸੀਂ ਜੋ ਤੁਹਾਡਾ ਰਾਜਸਥਾਨ ਵਿੱਚ ਤੁਹਾਡੀ ਆਪਣੀ ਸਰਕਾਰ ਸੀ ਉੱਥੇ ਤੁਸੀਂ ਉੱਥੇ ਭੁੱਖੀ ਦੇ ਟੇਕੇ ਕਿਉਂ ਬੰਦ ਕੀਤੇ ਉਹ ਪੜੋ ਕੁਝ ਤਾਂ ਪੜ ਲਓ ਨਹੀਂ ਤਾਂ ਮੇਰੇ ਕੋਲ ਮੈਂ ਡਾਕਟਰ ਹੈ ਮੇਰੇ ਕੋਲ ਆ ਜਣ ਮੈਂ ਸਮਝਾ ਦਊਗਾ ਸਾਰਾ ਜੀ ਇੱਕ ਵਧੀਆ ਨੀਸ਼ਟ ਬੈ ਜੁੱਧ ਨਸ਼ਾ ਵਿਰੋਧਾ ਸੀ ਉਹਨਾਂ ਨੂੰ ਸਕਿੱਲ ਨਾਲ ਜੋੜ ਰਹੇ ਆ ਇੱਕ ਨਸ਼ੇ ਦੀ ਜਗ੍ਹਾ ਦੂਜੇ ਨਸ਼ੇ ਨਾਲ ਨਹੀਂ ਜੋੜ ਰਹੇ ਅਸੀਂ ਉਹਨਾਂ ਨੂੰ ਕੰਮ ਨਾਲ ਜੋੜ ਰਹੇ ਆ ਸਪੋਰਟਸ ਨਾਲ ਜੋੜ ਰਹੇ ਆ ਯੋਗਾ ਕਰਾ ਰਹੇ ਆ ਉਹਨਾਂ ਨੂੰ ਕੰਮ ਸਿਖਾ ਕੇ ਕੰਮ ਤੇ ਲਾ ਰਹੇ ਆ ਅਸੀਂ ਨਸ਼ੇੜੀ ਪੁੱਤਾਂ ਨੂੰ ਕਮਾਊ ਪੁੱਤ ਬਣਾਉਣ ਦੀ ਗੱਲ ਕਰਦੇ ਆ ਇਹ ਕਹਿੰਦੇ ਰੱਖੋ ਤਾਂ ਨਸ਼ੇੜੀ ਇਹਨਾਂ ਨੂੰ ਤਾਂ ਆਦਤ ਪਈ ਹੋ ਇਹ ਸ਼ਰਾਬ ਵੰਡ ਕੇ ਇਲੈਕਸ਼ਨ ਲੜਦੇ ਆ ਪੈਸੇ ਵੰਡ ਕੇ ਆਸੀਂ ਉਹਦਾ ਵਿਰੋਧ ਕਰਕੇ ਇਲੈਕਸ਼ਨ ਲੜਦੇ ਆ ਔਰ ਲੋਕ ਸਾਨੂੰ ਸਾਥ ਦਿੰਦੇ ਆ ਔਰ ਜਿੱਤਦੇ ਆ ਔਰ ਜਿੱਤਾਂਗੇ ਬਹੁਤ ਬਹੁਤ ਧੰਨਵਾਦ ਜੀ ਬਿਲਕੁਲ ਸਰ ਜੀ ਅੱਜ ਦੀ ਮੈਂ ਵੱਡਾ ਇਨੀਸ਼ੀਏਟਿਵ ਹੈ ਸਰ ਸਾਰੇ মিডিਆ ਵਾਲੇ ਸਾਥੀ ਇਹ ਗੀਤ ਹੈ ਕਿ ਉਹ ਪੰਜਾਬ ਤੋਂ ਬਣਾ ਕੇ ਪੜ੍ਹਦੇ ਪੈਣਾ ਮੰਗਣਾ ਸਰ